ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਪੰਜ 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 ਸੱਤ ਨੌਂ ਨੌਂ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤਾਜ਼ੀ ਸੂਈ, ਚੰਗੇ ਕੱਦ ਕਾਠ ਵਾਲੀ, ਮੁੱਠੀ ਵਾਲਾ ਮੱਝ ਦੇ ਥਣ ਲੱਗਿਆ। ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਸ਼ਾਮ ਦਾ ਗਾ, ਸ਼ਾਮ ਦੀ ਚਵਾਈ ਪ੍ਰੋਪਰ ਰੋਕੀ ਹੈ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦਿੰਦੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਧੌਲਾ ਵੀਰੇ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਵੀਰੇ?
ਮੋਬਾਈਲ ਨੰਬਰ
ਅਠਾਨਵੇਂ ਸੱਤ ਇੱਕ ਇੱਕ ਜ਼ੀਰੋ ਤਿੰਨ ਪੰਜ ਇੱਕ ਸੱਤ। ਵੀਰ ਦੇ ਨੰਬਰ ਯਾਦ ਨਹੀਂ। ਵੀਰ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਇੱਕ ਇੱਕ ਜ਼ੀਰੋ ਤਿੰਨ ਪੰਜ ਇੱਕ ਸੱਤ, ਪਿੰਡ ਵੀਰ ਦਾ ਧੌਲਾ, ਜ਼ਿਲ੍ਹਾ ਹੈਗਾ ਬਰਨਾਲਾ। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਨੇ, ਕਿੰਨਵਾਂ ਸੂਆ ਸੂਈ ਹੋਈ ਹੈ?
ਦੂਜਾ ਸੂਆ ਬਾਈ।
ਦੂਜਾ ਸੂਆ ਸੂਈ ਹੈ ਤੇ ਹਾਜ਼ਰ ਦੁੱਧ ਕਿੰਨਾ ਗਾ?
ਹਾਜ਼ਰ ਵੀਰੇ ਇਸ ਟਾਈਮ ਜਮਾ ਚੌਦਾਂ ਕਿਲੋ ਦੁੱਧ ਤਿਆਰ ਆ।
ਹਾਜ਼ਰ ਦੁੱਧ ਵੀਰ ਕਹਿੰਦਾ ਵੀ ਚੌਦਾਂ ਕਿਲੋ। ਜੇ ਕਿਸੇ ਮੇਰੇ ਵੀਰ ਦਾ ਸੌਦਾ ਹੁੰਦਾ ਤਾਂ ਦੋ ਟਾਈਮ ਚਵਾ ਕੇ ਦੇ ਦਿਆਂਗੇ।
ਹਾਂ, ਚਵਾ ਕੇ ਜਮਾ ਚਵਾ ਕੇ ਦੇ ਦੇ।
ਦੋਸਤੋ, ਜੇ ਕਿਸੇ ਮੇਰੇ ਵੀਰ ਦਾ ਸੌਦਾ ਹੁੰਦਾ ਤਾਂ ਦੋ ਟਾਈਮ ਵੀਰ ਕਹਿੰਦਾ ਵੀ ਆਪਾਂ ਘਰੋਂ ਕੰਡਾ ਲੈ ਕੇ ਆਇਓ ਆਪਦਾ, ਚਵਾ ਕੇ ਦੇਵਾਂਗੇ। ਚਵਾਈ ਦੀ ਕਿਵੇਂ ਵੀਰੇ?
ਚਵਾਈ ਦੇ ਐਨ ਮੋਟੀ ਮੋਟੀ ਪੂਰੀ ਐਨ ਜਮਾ ਚੀਚੀ ਵਰਗੀ ਧਾਰ।
ਦੋਸਤੋ, ਚੀਚੀ ਵਰਗੀ ਧਾਰਾਂ ਪੈਂਦੀਆਂ ਨੇਗੀਆਂ, ਨਿਖੜਵਾਂ ਥਣ ਆ, ਵੱਡਾ ਕੱਦ ਕਾਠ ਆ ਮੱਝ ਦਾ, ਚਵਾਈ ਦੀ ਬਿਲਕੁਲ ਗਾਵਾਂ ਵਾਲੀ ਫੋਕੀ ਚਵਾਈ ਆ। ਵੀਰੇ ਖੋਲ ਕੇ ਗੇੜਾ ਦਵਾ ਦੇ, ਆਪਾਂ ਤੋਰ ਕੇ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਮਾਟੀ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਮਾਟੀ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਅਠਾਨਵੇਂ ਸੱਤ ਸੌ ਇੱਕੀ ਜ਼ੀਰੋ ਤਰਵੰਜਾ ਸਤਾਰਾਂ। ਚੰਗਾ ਕੱਦ ਕਾਠ, ਤਾਜ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਵੀਰੇ?
ਦਸਵਾਂ ਦਿਨ ਆ ਵੀਰੇ ਅੱਜ।
ਸੂਈ ਨੂੰ ਦੋਸਤੋ ਅੱਜ ਦਸਵਾਂ ਦਿਨ ਆ। ਚੌਦਾਂ ਕਿਲੋ ਜੇ ਕਿਸੇ ਮੇਰੇ ਵੀਰ ਦਾ ਸੌਦਾ ਹੁੰਦਾ ਤਾਂ ਵੀਰਾਂ ਦੇ ਘਰੋਂ ਦੁੱਧ ਮਿਣ ਕੇ ਲਿਆ ਸਕਦੇ ਹੋ। ਦੋਸਤੋ, ਚੌਦਾਂ ਕਿਲੋ ਦੁੱਧ, ਥਣ ਹਵਾਨੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਦੋਸਤੋ, ਮੁੱਠੀ ਵਾਲਾ ਆ। ਨੇੜੇ ਤੋਂ ਜੱਜਮੈਂਟ ਕਰ ਸਕਦੇ ਹੋ। ਸਮਾਨ ਦੀ ਚਵਾਈ ਰੋਕੀ ਹੋਈ ਆ ਪ੍ਰੋਪਰ ਤੇ ਪਸਮਾ ਚ ਮੱਝ ਲਿਆਂਦੀ ਹੋਈ ਆ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਮਾਟੀ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰੇ ਮੋਬਾਈਲ ਨੰਬਰ ਕਿੰਨਾ ਆਪਣਾ ਤੇ ਰੇਟ ਦੱਸ ਦੇ, ਮੋਬਾਈਲ ਨੰਬਰ ਦਾ ਦੱਸਤਾ।
ਰੇਟ ਤਾਂ ਬਾਈ ਯਾਰ ਵੀਰੇ ਸਵਾ ਲੱਖ ਦੀ ਦੇਣੀ ਹੈ,
ਜੈਸ ਨੂੰ ਇੱਕ ਲੱਖ ਤੇ ਪੱਚੀ ਹਜ਼ਾਰ ਚੋਂ ਮਾਨਤਾਨ ਹੋਊਗਾ ਘਰੇ ਦੋਸਤੋ, ਇੱਕ ਲੱਖ ਤੇ ਪੱਚੀ ਹਜ਼ਾਰ ਚੋਂ ਘਰੇ ਆਏ ਬੰਦੇ ਦਾ ਮਾਨਤਾਨ ਜ਼ਰੂਰ ਹੋਊਗਾ।
ਮਾਨਤਾਨ ਹੋ ਜੂ ਵੀਰੇ। ਹਾਂ।
ਮੱਝ ਦੋਸਤੋ ਮਾੜੀ ਨਹੀਂ ਹੈਗੀ, ਜਿਹੜੇ ਹਿਸਾਬ ਨਾਲ ਮੱਝਾਂ ਦੇ ਰੇਟ ਚੱਲਦੇ ਨੇ। ਥਣ ਹਵਾਨੇ ਦੀ ਮੱਝ ਬਿਲਕੁਲ ਸਾਫ਼, ਵੱਡਾ ਕੱਦ ਕਾਠ, ਮੁੱਠੀ ਵਾਲਾ ਨਿਖੜਵਾਂ ਥਣ, ਚਬਾਈ ਦੀ ਵੀਰ ਕਹਿੰਦਾ ਹੈਗੇ ਆ ਪੋਲੀ। ਵਾਜਬ ਰੇਟ ਵੀਡੀਓ ਦੇ ਵਿੱਚ ਦੱਸਤਾ। ਲੋੜ ਆ ਹੁਣ ਤੁਹਾਡੇ ਫੋਨ ਦੀ ਵੀਰਾਂ ਨੂੰ ਤੇ ਸੋਨੂੰ ਲੋੜ ਆ ਮੱਝ ਦੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਕੰਟੈਕਟ ਕਰ ਲਿਓ। ਆਪਣਾ ਕੰਮ ਕੇਵਲ ਤੇ ਕੇਵਲ ਵੀਡੀਓ ਬਣਾਉਣਾਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਚੰਗੀ ਤਰ੍ਹਾਂ ਤਸੱਲੀ ਕਰਕੇ ਦੋ ਟਾਈਮ ਤਿੰਨ ਟਾਈਮ ਵੀਰਾਂ ਦੇ ਘਰੋਂ ਖਰੀਦ ਸਕਦੇ ਹੋਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।